ਮੁੱਖ ਮੰਤਰੀ Bhagwant Mann ਨੇ ਕੌਮੀ ਸੜਕ ਮਾਰਗਾਂ 'ਚ ਪਏ ਅੜਿੱਕਿਆਂ ਨੂੰ ਦੂਰ ਕਰਨ ਦਾ ਭਰੋਸਾ ਦਿੱਤਾ ਹੈ। ਚਰਚਾ ਹੈ ਕਿ ਕੇਂਦਰੀ ਮੰਤਰੀ nitin gadkari ਨੇ ਦਿੱਲੀ 'ਚ ਮੀਟਿੰਗ ਕਰਕੇ ਪੰਜਾਬ ਨੂੰ ਪ੍ਰੋਜੈਕਟ ਰੋਕਣ ਦੀ ਚੇਤਾਵਨੀ ਦਿੱਤੀ ਹੈ। ਅਜਿਹੇ 'ਚ ਹੁਣ ਮੁੱਖ ਮੰਤਰੀ Bhagwant Mann ਨੇ ਕਿਹਾ ਕਿ ਉਹ ਕਿਸਾਨਾਂ ਨਾਲ ਗੱਲ ਕਰ ਰਹੇ ਨੇ ਅਤੇ ਮੁੱਦੇ ਨੂੰ ਹੱਲ ਕੀਤਾ ਜਾਵੇਗਾ। ਦਰਅਸਲ ਜ਼ਮੀਨ ਦੇ ਮੁਆਵਜ਼ੇ ਨੂੰ ਲੈ ਕੇ ਕਈ ਥਾਈਂ ਕੇਂਦਰ ਦੇ ਸੜਕੀ ਪ੍ਰੋਜੈਕਟ ਰੁਕੇ ਹੋਏ ਨੇ। ਅਜਿਹੇ 'ਚ CM ਮਾਨ ਨੂੰ ਉਮੀਦ ਹੈ ਕਿ ਉਹ ਕਿਸਾਨਾਂ ਅਤੇ ਬਾਕੀ ਧਿਰਾਂ ਨਾਲ ਗੱਲ ਕਰਕੇ ਮਸਲਾ ਸੁਲਝਾ ਦੇਣਗੇ।
NHAI ਜੋ ਵੀ ਜਿੰਨੇ ਵੀ ਪ੍ਰੋਜੈਕਟ ਚੱਲ ਰਹੇ ਨੇ, ਉਹਦੇ ਵਿੱਚ ਸਾਡੀ ਮੀਟਿੰਗ ਹੋਈ ਹੈ NHAI ਨਾਲ। ਦੋ ਤਿੰਨ ਥਾਵਾਂ ਤੇ ਐਕੁਜੀਸ਼ਨ ਦੀ ਪ੍ਰੋਬਲਮ ਹੈ। ਕਈ ਵਾਰੀ ਕਿਸੇ ਜਗ੍ਹਾ ਤੇ, ਕਿਉਂਕਿ ਪੰਜਾਬ ਦੀ ਉਪਜਾਊ ਜ਼ਮੀਨ ਹੈ ਬਹੁਤ, ਕਿਸੇ ਜਗ੍ਹਾ ਤੇ ਉਹਦਾ ਰੇਟ ਹੋਰ ਮਿਲ ਜਾਂਦਾ ਹੈ, ਕਿਸੇ ਜਗ੍ਹਾ ਤੇ ਘੱਟ ਮਿਲ ਜਾਂਦਾ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਜਿੰਨਾ ਵੀ ਅਕਵਾਇਰ ਕਰਨਾ ਹੈ, ਕਿਸਾਨਾਂ ਨੂੰ ਉਹਨਾਂ ਦਾ ਹੱਕ ਮਿਲੇ। ਤਾਂ ਇਸ ਕਰਕੇ ਅਸੀਂ ਬੜੀ ਜਲਦੀ ਕਿਸਾਨਾਂ ਨਾਲ, ਸਟੇਕ ਹੋਲਡਰਸ ਨਾਲ ਮੀਟਿੰਗ ਕਰਾਂਗੇ ਤੇ ਜਿੰਨਾ ਵੀ ਉਹਨਾਂ ਦਾ ਜੋ ਵੀ ਉਹਨਾਂ ਦੀ ਡਿਮਾਂਡ ਹੈ, ਉਹਦੇ ਕਾਮਨ ਮਿਨੀਮਮ ਪੁਆਇੰਟ ਜੋ ਵੀ ਬਣੂਗਾ।